ਔਜਲਾ ਤੇ ਦਵਿੰਦਰ ਸੰਦੂ ਨੇ ਬਲੱਡ ਬੈਂਕ ਦਾ ਕੀਤਾ ਉਦਕਾਟਨ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਅੱਜ ਅੰਮ੍ਰਿਤ ਬਲੱਡ ਬੈਂਕ ਜਿਹੜਾ ਐ ਅਲਬਰਟ ਰੋਡ ਦੇ ਉੱਤੇ ਸਰਕਲ ਆਫ ਦੇ ਲੱਗੇ ਸਾਡੇ ਬਹੁਤ ਹੀ ਪਰਮਿੱਤ ਡਾਕਟਰ ਸਰਪਜੀਤ ਔਰ ਇਹਨਾਂ ਦੇ ਦੋਸਤ ਨੇ ਖੋਲ੍ਹਿਆ ਜਿੱਥੇ ਡਾਕਟਰ ਚੇਤਨ ਜੀ ਔਰ ਦਵਿੰਦਰ ਸਿੰਘ ਲਾਲੀ ਨਸ਼ਹਿਰਾ ਢਾਲਾਈ ਜੀ ਇਹ ਵੀ ਛੇਛੇ ਤੌਰ ਤੇ ਇੱਥੇ ਪਹੁੰਚੇ ਨੇ ਸਾਡੇ ਸੀਨੀਅਰ ਕਾਂਗਰਸ ਲੀਡਰ ਨੇ ਇਹਦੀ ਬਹੁਤ ਵੱਡੀ ਜਿਹੜੀ ਮਨੁੱਖਤਾ ਨੂੰ ਲੋੜ ਐ ਖੂਨ ਦੀ ਕਿਉਂਕਿ ਖੂਨ ਦਾ ਦਾਨ ਸਭ ਤੋਂ ਉਤਮ ਦਾਣ ਮੰਨਿਆ ਜਾਂਦਾ ਔਰ ਕਿਸੇ ਨੂੰ ਵੀ ਮੁਸ਼ਕਿਲਾਂ ਆਵੇ ਇਹ ਸਭ ਤੋਂ ਪਹਿਲਾਂ ਜਿਹੜਾ ਬਲੱਡ ਹੈ ਉਹਦੀ ਜ਼ਰੂਰਤ ਪੈਂਦੀ ਹੈ ਕਿਸੇ ਦੀ ਵੀ ਜੇ ਕੋਈ ਦਿੱਕਤ ਕੋਈ ਸੜਕ ਦੁਰਘਟਨਾ ਚ ਹੋਵੇ ਜਾਂ ਕੋਈ ਵੀ ਮੁਸ਼ਕਲ ਹੋ ਜੇ ਕਿਸੇ ਸਰੀਰ ਦੇ ਵਿੱਚ ਸੋ ਸਾਰਿਆਂ ਨੂੰ ਬਲੱਡ ਦਾ ਦਾਨ ਕਰਨਾ ਚਾਹੀਦਾ ਮੈਨੂੰ ਖੁਜੀ ਇਸ ਗੱਲ ਦੀ ਕਿ ਡਾਕਟਰ ਛੇਤਨ ਉਹਨਾਂ ਦੱਸਿਆ ਕਿ ਅਸੀਂ ਆ ਕਾਫੀ ਐਨਜੀਓਜ਼ ਦੇ ਨਾਲ ਰਲ ਕੇ ਬਹੁਤ ਹੀ ਜਲਦੀ ਵੱਡੇ ਵੱਡੇ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰ ਰਹੇ ਆ ਔਰ ਇਹਨਾਂ ਕੋ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਬਲੱਡ ਬੈਂਕ ਦੇ ਅੰਦਰ ਸਾਰੇ ਬਲੱਡ ਨੂੰ ਸਟੋਰ ਕਰਨ ਵਾਸਤੇ ਮੁਲਾਜ਼ਮਾ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਜਿਹੜੇ ਸਿਸਟਮ ਹੈ ਬਲੱਡ ਦੇ ਜਿੰਦਾ ਅਲੱਗ-ਅਲੱਗ ਹੋ ਹੈਗੇ ਨੇ ਬਲੱਡ ਦੇ ਅੱਗੇ ਪਾਰਟਸ ਨੇ ਉਹਨਾਂ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਮਸ਼ੀਨਰੀ ਇਹਨਾਂ ਨੇ ਸਪੈਸ਼ਲ ਜੈਪੁਰ ਤੋਂ ਬਣਵਾ ਕੇ ਬਹੁਤ ਅੱਛਾ ਪ੍ਰਬੰਧ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਅੰਮ੍ਰਿਤ ਬਲੱਡ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ ਜਿਹੜੇ ਡਾਕਟਰ ਸਾਹਿਬ ਨੇ ਡਾਕਟਰ ਚੇਤਨ ਡਾਕਟਰ ਸਰਜੀਤ ਇਹਨਾਂ ਨੂੰ ਚੇਚੇ ਤੌਰ ਤੇ ਬਹੁਤ-ਬਹੁਤ ਵਧਾਈ ਦਿਨਾ ਔਰ ਆਸ ਕਰਦਾ ਕਿ ਸਾਰੇ ਲੋਕ ਇਹਨਾਂ ਦਾ ਸਾਥ ਦੇਓਗੇ ਵੀ ਤਾਕੀ ਜਿਹੜੀ ਬਲੱਡ ਦੀ ਸੇਵਾ ਆਏ ਬਹੁਤ ਵੱਡੀ ਸੇਵਾ ਆ ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ ਸੋ ਮੈਂ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਨਾ ਤਾਂ ਸੰਗਰੇ ਪ੍ਰਚਾਰੀ ਬਲੱਡ ਬੈਂਕ ਨੇ ਉਹ ਉਹਨਾਂ ਦੇ ਜਿਹੜੇ ਹਾਲਾਤ ਬੜੇ ਥੋੜੇ ਜੇ ਖੱਟਾ ਹੁੰਦੇ ਨੇ ਪਰ ਬਾਅਦ ਜਿਹੜੀ ਉਹਨਾਂ ਮਿਲ ਧਿਆਨ ਨਹੀਂ ਦੇ ਰਹੀ ਉਹਦੇ ਬਾਰੇ ਦੇਖੋ ਉਹ ਮੁਸ਼ਕਿਲਾਂ ਤੇ ਹੈਗੀਆਂ ਨੇ ਉਹ ਸਰਕਾਰ ਨੂੰ ਧਿਆਨ बार-बार ਲਿਖੀਦਾ ਵੀ ਆ ਕਹੀਦਾ ਵੀ ਆ ਦਿਸ਼ਾ ਦੀ ਮੀਟਿੰਗ ਹੁੰਦੀ ਉਹਦੇ 'ਚ ਵੀ ਅਸੀਂ ਉਹਦੀ ਸਾਰਾ ਮੁਲਾਂਕਣ ਕਰਦੇ ਆ ਪਰ ਸਰਕਾਰ ਦਾ ਧਿਆਨ ਪੂਰਾ ਕੰਮ ਨਾਲ ਜਿਆਦਾ ਆ ਔਰ ਕਹਿਨੂੰ ਹੈਗਾ ਕਿ ਹਰਕੱਲ ਬਹੁਤ ਧਿਆਨ ਦੇ ਰਹੇ ਪਰ ਅੱਜ ਤੇ ਤੁਸੀਂ ਸਰਕਾਰੀ ਹਸਪੀਟਲ ਆਪਣੇ ਜਾ ਕੇ ਕੋਈ ਵੀ ਚੈੱਕ ਕਰਕੇ ਦੇਖ ਲਓ ਮੈਡੀਕਲ ਕਾਲਜ ਗੁਰਨਾਣਕ ਦੇ ਹਸਪੀਟਲ ਜਿਹੜਾ ਉਹ ਮੇਰੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਕਰਕੇ ਹੌਲੀ-ਹੌਲੀ ਉਹਨੂੰ ਲਾਈਨ ਤੇ ਲੈ ਕੇ ਆਏ ਇਹਦੇ ਵੱਡੇ ਜਿਹੇ ਕੈਂਸਰ ਸੈਂਟਰ ਹੈ ਕੈਂਸਰ ਡਾਇਗਨੋਸ ਸੈਂਟਰ ਹੈ ਜਾਂ ਰੇਡੀਓਲੋਜੀ ਡਿਪਾਰਟਮੈਂਟ ਹੈ ਅੱਜ ਹਾਰਟ ਦਾ ਜਿਹੜਾ ਛੋਟੇ ਆਪਰੇਸ਼ਨ ਵੀ ਉੱਥੇ ਹੋ ਜਾਂਦੇ ਨੇ ਸਟੱਟ ਪੈ ਜਾਂਦੇ ਅੱਗੇ ਬੜੀ ਮੁਸ਼ਕਲ ਸੀ ਲੋਕਾਂ ਨੂੰ ਮਹਿੰਗੇ ਪਾ ਦੇ ਤੇ ਚੰਗਰੋਣੇ ਦੇ ਤੇ ਅਸਲ ਤੇ ਬੇਜਨ ਉੱਥੇ ਹੋ ਰਹੇ ਨੇ ਸੋ ਹੋਰ ਵੀਲੇ ਸਮਝ ਲੈ ਕੇ ਆਏ ਤੇ ਸਰਕਾਰ ਨੂੰ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣਾ ਵੀ ਚਾਹੀਦਾ ਹੈ ਪਰ ਇਹਨਾਂ ਦਾ ਜਿਹੜਾ ਪ੍ਰਾਣਾ ਹੈ ਉਹ ਐਨਜੀਓ ਦੇ ਨਾਂ ਨਾਲ ਰਲ ਕੇ ਹੈ ਤੇ ਸੋ ਜਿੱਥੇ ਉਹਨਾਂ ਦੀ ਕੋਈ ਕਮੀ ਹੈ ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਗਾਂਵ ਬਦੂ ਸੋਚ ਵਾਲੇ ਲੋਕ ਨੇ ਉਹਨਾਂ ਨੇ ਇਹ ਵੀੜਾ ਆਪਣੇ ਮੋਢਿਆਂ ਤੇ ਚੁੱਕਿਆ ਜੀ ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਜਿਹੜਾ ਸੀ ਇਨੋਗ੍ਰੇਸ਼ਨ ਰਹੀ ਸੀ ਜਿਹਦੇ ਨਾਲ ਸਾਡੇ ਕੀ ਡਾਕਟਰ ਸਰਪਦੀਪ ਪ੍ਰਵੀਨ ਜੀ ਆਪਣੇ ਜਿੰਨੇ ਭਰਾਏ ਨੇ ਇੱਥੇ ਅੱਜ ਚਾਚਾ ਤੌਰ ਤੇ ਜਿਹੜੇ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਤੇ ਆਪਣੇ ਓਇਲਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਉਦਘਾਟਨ ਕੀਤਾ ਸਾਨੂੰ ਆਪਣੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਸਾਡੀ ਐਨਜੀਓ ਦੇ ਡਾਕਟਰ ਰੋਹਨ ਮੈਰਾ, ਕੇਸ਼ਵ ਕੋਲੀ, ਐਡਵੋਕੇਟ ਗਗਨ ਬਾਲੀ ਜੀ, ਬੰਟੀ ਜੀ ਆ ਸਾਰੇ ਆਏ ਹੋਏ ਨੇ ਕਿ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਹੋਇਆ ਕਿਉਂਕਿ ਆਪਾਂ ਵੇਖਦੇ ਆ ਕਿ ਜਦੋਂ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਆ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਪੰਜ ਬੰਦੇ ਵੀ ਜਿਹੜੇ ਆ ਉਹ ਖੂਨ ਨਹੀਂ ਦੇਣ ਵਾਲੇ ਉਹ ਫਿਰ ਇੱਕ ਦੂਜੇ ਨੂੰ ਫੋਨ ਕਰਦੇ ਆ ਤੇ ਆਪਾਂ ਕਵਾਂਗੇ ਇੱਥੇ ਨਹੀਂ ਵੀ ਡੋਨਰ ਦਿੱਤਾ ਜਾਏਗਾ ਕੋਈ ਗੱਲ ਨਹੀਂ ਜੇ ਹੈ ਤੇ ਉਹ ਅਗਲੇ ਲਈ ਕੰਮ ਆਏਗਾ ਨਹੀਂ ਹੋਏਗਾ ਵਿਦਆਊਟ ਡੋਨਰ ਵੀ ਆਪਾਂ ਬਲੱਡ ਦਵਾਂਗੇ ਲੋਕੇਸ਼ਨ ਦਾ ਸਰਕਟ ਹਾਊਸ ਦੇ ਨਾਲ ਏਸ਼ੀਆ ਡਾਇਗਨੋਸਟਿਕਸ ਦੀ 3rd ਫਲੋਰ ਅੰਮ੍ਰਿਤ ਬਲੱਡ ਸੈਂਟਰ ਦੇ ਨਾਮ ਤੋਂ ਸਰ ਆਪਾਂ ਇਹ ਜਿਹੜੀਆਂ ਮਸ਼ੀਨਾਂ ਤੁਸੀਂ ਲਾਈਆਂ ਲੈ ਕੇ ਆਪ ਆਪਣਾ ਵਰਕਸ਼ੇਡ ਟੈਸਟ ਵਾਸਤੇ ਕਿਉਂਕਿ ਇਹ ਜਿਹੜੀਆਂ ਖਾਸੇ ਲੱਗੀਆਂ ਨੇ ਸਰ ਆਪਾਂ ਸਾਰੀ ਸਾਰੀ ਜਿਹੜੀ ਮਸ਼ੀਨਰੀ ਆ ਉਹ ਜੈਪੁਰ ਤੋਂ ਆਈ ਹੋਈ ਆ ਠੀਕ ਹੈ ਜੀ ਇਹਦੇ ਵਿੱਚ ਪਲੇਟਲੇਟ ਪਲਾਜ਼ਮਾ ਸਭ ਕੁਝ ਸੈਪਰੇਟ ਕਰਨ ਦਾ ਸਾਰੀ ਹਾਈ ਟੈਕਨੀਕ ਦੀ ਉਹ ਮਸ਼ੀਨਰੀ ਹੈ ਜੀ ਮੈਂ ਕੇਸ਼ਵ ਕੋਲੀ ਪ੍ਰੈਜ਼ੀਡੈਂਟ ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਪੰਜਾਬ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਚੇਤਨ ਨੂੰ ਡਾਕਟਰ ਸਰਬਦੀਪ ਨੂੰ ਤੇ ਪ੍ਰਵੀਨ ਜੀ ਨੂੰ ਵਧਾਈ ਦੇਣਾ ਚਾਹਨਾ ਇਹ ਬੜੇ ਹੀ ਝੁਝਾਰੂ ਸਾਥੀ ਨੇ ਔਰ ਡਾਕਟਰ ਚੇਤਨ ਆਲਰੇਡੀ ਸੰਸਥਾ ਆਈਐਸਐਫ ਦੇ ਨਾਲ ਕੰਮ ਕਰ ਰਹੇ ਨੇ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦੇ ਨਾਲ ਔਰ ਪੰਜਾਬ ਹੈਲਥ ਵਿੰਗ ਦੇ ਪ੍ਰੈਜ਼ੀਡੈਂਟ ਵੀ ਨੇ ਪੁਰਾਣੇ ਹੋਏ ਜੁਝਾਰੂ ਸਾਥੀ ਜਿਹੜੀ ਹਮੇਸ਼ਾ ਹੀ ਲੋਕਾਂ ਦੀਆਂ ਨੀਡਸ ਨੂੰ ਜਿਹੜਾ ਸਮਝਦੇ ਨੇ ਪਰ ਉਹਨਾਂ ਦੀ ਨੀਡਸ ਨੂੰ ਮੁੱਖ ਰੱਖਦੇ ਹੋਏ ਉਪਰਾਲੇ ਵੀ ਕਰਦੇ ਨੇ ਅੱਜ ਉਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਅੰਮ੍ਰਿਤ ਬਲੱਡ ਬੈਂਕ ਦਾ ਜਿਹੜਾ ਵਾ ਇੱਕ ਨਿਰਮਾਣ ਕੀਤਾ ਵਾ ਏਸ਼ੀਆ ਡਾਇਗਨੋਸਟਿਕ ਦੀ ਤੀਸਰੀ ਮੰਜ਼ਲ ਦੇ ਉੱਤੇ ਵਧਾਈ ਦੇ ਪਾਤਰ ਨੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਰੀਜ਼ ਜਿਹੜੇ ਨੇ ਖੂਨ ਨਾ ਮਿਲਣ ਦੇ ਕਰਕੇ ਕਈ ਵਾਰੀ ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ ਔਰ ਭਟਕਣਾ ਵੀ ਪੈਂਦਾ ਵਾ ਸੋ ਡਾਕਟਰ ਸਾਹਿਬ ਵਧਾਈ ਦੇ ਪਾਤਰ ਨੇ ਔਰ ਅਸੀਂ ਵੀ ਵਿਸ਼ਵਾਸ ਦਵੋਣੇ ਆ ਆਪਣੀ ਫਿਜ਼ੀਕਲ ਐਜੂਕੇਸ਼ਨ ਟੀ ਮੇਰੇ ਨਾਲ ਡਾਕਟਰ ਰੋਹਨ ਮੈਰਾ ਵੀ ਨੇ ਐਂਟੀ ਕਰਾਈ ਐਨੀਮਲ ਪ੍ਰੋਟੈਕਸ਼ਨ ਲਈ ਕੰਮ ਕਰ ਰਹੇ ਨੇ ਸਾਰੀਆਂ ਹੀ ਸੰਸਥਾਵਾਂ ਇਹਨਾਂ ਦੇ ਸਹਿਯੋਗ ਲਈ ਹਮੇਸ਼ਾ ਖੜੀਆਂ ਨੇ ਜਿੱਥੇ ਵੀ ਸਾਡੀ ਸੇਵਾ ਲਵਣਗੇ ਦਿਨ ਰਾਤ ਅਸੀਂ ਇਹਨਾਂ ਦੇ ਨਾਲ ਖੜੇ ਆ ਧੰਨਵਾਦ ਮੈਨੂੰ ਡਾਕਟਰ ਰੋਹਨ ਮੈਰਾ ਚੇਅਰਮੈਨ ਐਂਟੀ ਕਰਾਈ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਡਾਕਟਰ ਚੇਤਨ ਸ਼ਰਮਾ ਡਾਕਟਰ ਸਰਬਜੀਤ ਜੀ ਡਾਕਟਰ ਪ੍ਰਵੀਨ ਜੀ ਤੇ ਇਹਨਾਂ ਵੱਲੋਂ ਇੱਕ ਅੰਮ੍ਰਿਤ ਬਲੱਡ ਡੋਨੇਸ਼ਨ ਜਿਹੜਾ ਸਟਾਰਟ ਕੀਤਾ ਗਿਆ ਵਾ ਜਿਹੜਾ ਏਸ਼ੀਆ ਡਾਇਗਨੋਸਟਿਕ ਸੈਂਟਰ ਦੇ 3rd ਫਲੋਰ ਤੇ ਹੈ ਮੈਂ ਬਹੁਤ-ਬਹੁਤ ਵਧਾਈ ਦਿੰਦਾ ਇਹਨਾਂ ਨੂੰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸਹੂਲਤਾਂ ਉਪਲਬਧ ਨੇ ਸਭ ਤੋਂ ਪਹਿਲਾਂ ਮੈਂ ਕਵਾਂਗਾ ਕਿ ਜਿਹੜੇ ਥੈਲੇਸੀਮਿਕ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਬਲੱਡ ਦੀ ਜਾਂ ਐਕਸੀਡੈਂਟਲ ਕੇਸ ਇਹੋ ਜਿਹੇ ਹੋ ਜਾਂਦੇ ਨੇ ਐਮਰਜੈਂਸੀ ਦੇ ਵਿੱਚ ਬਲੱਡ ਚਾਹੀਦਾ ਹੁੰਦਾ ਤੇ ਅਸੀਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀ ਟੀਮ ਵੱਲੋਂ ਹੋਰ ਵੀ ਜਿਹੜੇ ਸਮਾਜ ਦੇ ਜਿਹਨੀਆਂ ਸੰਸਥਾਵਾਂ ਸਾਡੇ ਨਾਲ ਜੁੜੀਆਂ ਨੇ ਉਹ ਸਾਰੇ ਇਹਨਾਂ ਦੇ ਨਾਲ ਕੰਦਰ ਨਾਲ ਕੰਨਾ ਮਿਲਾ ਕੇ ਅਸੀਂ ਇਹਨਾਂ ਨੂੰ ਪੂਰਾ ਸੰਯੋਗ ਦੇਵਾਂਗੇ ਐਡਵੋਕੇਟ ਗਗਨ 바ਲੀ ਹੈ ਜੀ ਔਰ ਮੈਂ ਇੱਕ NGO ਚਲਾਣਾ ਇੱਕ ਕੋਸ਼ਿਸ਼ ਫਾਊਂਡੇਸ਼ਨ ਉਹਦੇ ਵਿੱਚ ਅਸੀਂ ਬਲੱਡ ਡੋਨੇਸ਼ਨਸ ਦੇ ਕੈਂਪ ਵੀ ਲਗਾਨੇ ਆਂ ਐਂਟੀ ਡਰੱਗਸ ਮੂਵਮੈਂਟ ਵੀ ਅਸੀਂ ਚਲਾਈਆਂ ਜਿਹੜੇ ਘਰੇਲੂ ਹਿੰਸਾ ਦੇ ਸ਼ਿਕਾਰ ਹੁੰਦੀਆਂ ਲੇਡੀਜ਼ ਉਹਨਾਂ ਦੇ ਵੱਲੋਂ ਵੀ ਅਸੀਂ ਜਿਹੜੀ ਸ਼ਿਕਾਇਤ ਹੈ ਕੋਰਟ ਤੱਕ ਪਹੁੰਚਾਨੇ ਆਂ ਅੱਜ ਡਾਕਟਰ ਚੇਤਨ ਸ਼ਰਮਾ ਜੀ ਨੇ ਜੋ ਉਪਰਾਲਾ ਕੀਤਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਾਰਟਨਰਸ ਨੇ ਬਹੁਤ ਹੀ ਅੱਛੀ ਗੱਲ ਹੈ ਕਿ ਬਲੱਡ ਬੈਂਕ ਉਹਨਾਂ ਨੇ ਸ਼ੁਰੂ ਕੀਤਾ ਹੈ ਠੀਕ ਹੈ ਇੱਕ ਬਿਜ਼ਨਸ ਮੈਨੇਜਮੈਂਟ ਵੀ ਹੈ ਹਸਪੀਟਲ ਦੀ ਲੇਕਿਨ ਉਹਦੇ ਨਾਲ-ਨਾਲ ਜਿਹੜਾ ਬਲੱਡ ਬੈਂਕ ਹੈ ਉਹ ਇੱਕ ਬੜਾ ਹੀ ਅਹਿਮ ਰੋਲ ਨਿਭਾਉਂਦਾ ਹੈ ਸਮਾਜ ਦੇ ਵਿੱਚ ਬਲੱਡ ਡੋਨੇਸ਼ਨ ਕਰਨਾ ਕੈਂਪ ਲਗਾਉਣਾ ਇੱਕ ਸੈਪਰੇਟ ਇਸ਼ੂ ਹੈ ਉਸ ਬਲੱਡ ਨੂੰ ਪ੍ਰੀਜ਼ਰਵ ਕਰਕੇ ਬਲੱਡ ਬੈਂਕ ਦੇ ਵਿੱਚ ਰੱਖਣਾ ਔਰ ਉਹ ਲੋਕਾਂ ਤੱਕ ਪਹੁੰਚਾਣਾ ਜਿਨ੍ਹਾਂ ਨੂੰ ਜਿਸ ਵੇਲੇ ਜ਼ਰੂਰਤ ਹੈ ਤੁਸੀਂ ਦੇਖੋ ਜਿੰਨੇ ਬਲੱਡ ਬੈਂਕ ਹੁੰਦੇ ਨੇ ਉਹਨਾਂ ਚ ਸਟਾਕ ਪਿਆ ਹੁੰਦਾ ਕਈ ਵਾਰ ਇੱਕ ਤੋਂ ਨਹੀਂ ਮਿਲਦਾ ਦੂਸਰੇ ਤੋਂ ਨਹੀਂ ਮਿਲਦਾ ਜਿੰਨੇ ਬਲੱਡ ਬੈਂਕ ਵੱਧ ਹੋਣਗੇ ਉਹਨਾਂ ਸਟਾਕ ਸਾਨੂੰ ਮਿਲੇਗਾ ਨੈਗੇਟਿਵ ਗਰੁੱਪਸ ਉਹਦੇ ਜਿਹੜੇ ਸਟਾਕ ਦੇ ਵਿੱਚ ਰੱਖੇ ਜਾਂਦੇ ਨੇ ਲੋਕਾਂ ਨੂੰ ਉਨੀ ਹੀ ਜਿਹੜੀ ਮੁਸੀਬਤ ਵੇਲੇ ਇਹੋ ਜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਉਨੀ ਅਵੇਲੇਬਿਲਿਟੀ ਵੱਧ ਜਾਂਦੀ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਇਸ ਮਹਿੰਮ ਦੇ ਵਿੱਚ ਸ਼ਾਮਿਲ ਕੀਤਾ ਔਰ ਆਪਣੇ ਨਾਲ ਰੱਖਿਆ